ਇਹ ਜੀ ਚਾਣ ਹੈ ਜਿਹਨੂੰ ਦੇਸੀ ਗੰਨਾ ਕਹਿੰਦੇ ਆ ਜੀ। ਆਪਾਂ ਜੀ ਸਮਝ ਲਓ ਚਾਰ ਫੁੱਟ ਇਸ ਤਰ੍ਹਾਂ ਵਾ ਜੀ, ਚੜਾਈ ਛੱਡੀ ਹੋਈ ਆ ਜੀ।
ਹੂੰ ਅੱਛਾ ਜੀ।
ਆਹ ਲੰਬਾਈ ਵੀ ਚਾਰ ਫੁੱਟ ਹੋਈ ਜਾਣੀ ਹੈ ਜੀ, ਹੁਣੇ ਮਾੜਾ ਅੰਦਾਜ਼ਾ ਲਾ ਦਿੰਦੇ ਆ ਜੀ।
ਹਾਂ ਲੈ ਭਾਜੀ ਫੀਤੇ ਨਾ ਮਿਣ ਦੇਣ ਲੱਗੇ ਅੰਦਾਜ਼ ਪੂਰਾ ਚਾਰ ਫੁੱਟ ਤੇ ਆ।
ਹਾਂਜੀ, ਚਾਰ ਹੀ ਆ ਜੀ। ਹਾਂਜੀ, ਕੱਖ ਬਹੁਤ ਕੱਢਿਆ ਵਿੱਚ, ਕੱਖ ਬਹੁਤ ਜ਼ਿਆਦਾ ਆ, ਦੇਖੋ ਜੀ ਆਹ ਕੱਖ ਜੀ।
ਤੁਸੀਂ ਸਪਰੇਅ ਨਹੀਂ ਕੀਤੀ
ਹਾਂਜੀ, ਨਹੀਂ ਜੀ, ਸਪਰੇਅ ਕਰ ਦਿੱਤੇ ਫੇਰ ਹੀ ਆਰਗੈਨਿਕ ਕਰਦਾ, ਫਿਰ ਤਾਂ ਜ਼ਹਿਰ ਬਣਾਤੀ, ਪਚਾਸੀ ਆ ਜਾਂਦਾ ਜੀ।
ਜਿਹੜਾ ਆਪਾਂ ਗੁੜ ਦੇ ਲਈ ਤਿਆਰ ਕਰ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਇਹ ਜਿਨ੍ਹਾਂ ਨੂੰ ਕੋਈ ਸ਼ੱਕ ਹੋਵੇ ਉਹ ਆਹ ਦੇਖ ਲੈਣ ਭਾਈ, ਅਸੀਂ ਕੋਈ ਸਪਰੇਅ ਨਹੀਂ ਕੀਤੀ। ਤੇ ਇਹ ਬੱਚਾ
ਹਾਂ, ਜੂਨ ਮਹੀਨੇ ਤੋਂ ਲੱਗਿਆ, ਅੱਜ ਪੰਦਰਾਂ ਤਰੀਕ ਹੋ ਗਏ ਤੇ ਖੇਤ ਦੇ ਵਿੱਚ ਹੀ ਆ ਜੀ। ਕਈ ਕਹਿੰਦੇ ਜੀ ਬਾਹਰੋਂ ਜੀ, ਉਹਨਾਂ ਨੇ ਆ ਕੇ ਕਹਿਣਾ ਕਮਾਦ ਬੜਾ ਵਧੀਆ ਜੀ।
ਪੰਦਰਾਂ ਜ਼ੀਰੋ ਤੇਈ ਗੰਨਾ ਲੱਗਾ ਜਿਹੜਾ ਅਸੀਂ ਸਰਦਾਰ ਕਰਮਜੀਤ ਸਿੰਘ ਪਿੰਡ ਮਾਣਕਖੇੜੀ ਤੋਂ ਮਲੇਰਕੋਟਲਾ ਸਾਈਡ ਤੋਂ ਲੈ ਕੇ ਆਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਨਾਲੇ ਟਰੈਕਟਰ ਫੇਰ ਦਿੱਤਾ ਆ ਵਿੱਚ, ਪਲੱਸ
ਤੇ ਵਿੱਚੋਂ ਰੰਬੇ ਨਾਲ ਵੀ ਕੱਢ ਦੇਣਾ ਜੀ। ਜਿੰਨਾ ਹੀ ਗੋਡੀ ਕਰਾਂਗੇ ਉਨਾ ਹੀ ਚੀਜ਼ ਵਧੀਆ ਬਣਦੀ ਆ ਜੀ।
ਨੇ ਇੱਥੇ ਆਂਡੇ ਦਿੱਤੇ ਆ ਪੰਛੀਆਂ ਨੇ ਤੇ ਅਸੀਂ ਉਹ ਬਿਲਕੁਲ ਨਹੀਂ ਛੇੜੇ।
ਆਹ ਸਾਡੇ ਕੋਲ ਲੱਸੀ ਆ ਜੀ, ਲੱਸੀ ਦੇ ਵਿੱਚ ਤਾਂਬਾ ਵਾ, ਲੋਹਾ ਵਾ ਜੀ। ਇਹ ਵੀ ਆਪਣੇ ਕੋਲ ਲੱਸੀ ਸਾ ਦੋ ਦੋ ਸਾਲ ਦੀ ਪੁਰਾਣੀ ਆ ਜੀ।
ਹੂੰ ਹੁਣ ਬੰਦ ਆ, ਆਪਾਂ ਨਾ ਖੋਲੀਏ ਇਹਨੂੰ।
ਆਹ ਦੇ ਵਿੱਚ ਕਲੀ ਦਾ ਪਾਣੀ ਆ ਜੀ, ਕੈਲਸ਼ੀਅਮ ਆ ਜੀ।
ਇਹ
ਇੱਕ ਵਿੱਚ ਪਾਥੀਆਂ ਦਾ ਸਵਾਹ, ਪਾਥੀਆਂ ਦਾ ਪਾਣੀ ਹੁੰਦਾ ਜੀ। ਆਹ ਹੁਣ ਹਲੇ ਪਾਉਣੀ ਆਪਾਂ ਸਵਾਹ ਦਾ ਪਾਣੀ ਜੀ। ਇਹ ਫਿਰ ਆਪਾਂ ਅੱਧਾ ਅੱਧਾ ਲੀਟਰ ਲੈ ਕੇ ਟੈਂਕੀ 'ਚ ਪਾ ਕੇ ਜੀ ਹਨਾ, ਉਹਦੀਆਂ ਆਪਾਂ ਹਫ਼ਤੇ ਬਾਅਦ ਸਪਰੇਆਂ ਕਰ ਦੇਣੀਆਂ ਜੀ।
ਸ਼ਾਇਦ ਸੁਆਹ ਹੁੰਦਾ। ਪਿਆਰੇ ਦੋਸਤੋ, ਆਹ ਜਿਹੜਾ ਤੁਹਾਨੂੰ ਦਿਖਾ ਲੈਣ ਲੱਗੇ ਆ ਕਿ ਜ਼ਹਿਰ ਮੁਕਤ ਜਿਹੜੀ ਖੇਤੀ ਆ, ਜਿਹਦੇ ਵਿੱਚ ਕੋਈ ਰੇਹ ਸਪਰੇਅ ਤੇ ਖਾਦਾਂ ਨਹੀਂ ਹੈਗੀਆਂ, ਉਹ ਤੁਹਾਨੂੰ ਦਿਖਾਲਦੇ ਆ। ਗਰਮੀ ਦੀ ਰੁੱਤ ਆ, ਮਹੀਨਾ ਜੂਨ ਦਾ ਆ, ਅੱਜ ਪੰਦਰਾਂ ਪੰਦਰਾਂ ਜੂਨ ਆ।
ਪੰਦਰਾਂ ਜੂਨ ਹੋ ਗਏ। ਹਾਂਜੀ ਹਾਂਜੀ
ਭਾਜੀ Dalbir Singh maheru ਆਪਣੇ ਨਾਲ ਆ ਤੇ ਗਿਆਨੀ ਜੀ ਹੁਣੀ ਕੀ ਕਰ ਰਹੇ ਆ ਉਹ ਦੇਖੋ, ਇਹ ਕਮਾਦ ਗੁੱਡਦੇ ਪਏ। ਹਫ਼ਤਾ ਹੋ ਗਿਆ ਆ, ਘੱਟ ਤੋਂ ਘੱਟ ਇਹ ਪੰਜ ਛੇ ਬੰਦੇ ਲੱਗੇ ਹੋਏ ਨੇ, ਸਾਰਾ ਕਮਾਦ ਗੁੱਡ ਰਹੇ ਆ। ਤੇ ਉਹ ਤੁਹਾਨੂੰ ਦਿਖਾਲਦੇ ਆ ਵੀ ਕਿਸ ਤਰ੍ਹਾਂ ਨਾਲ ਇੰਨੀ ਮਿਹਨਤ ਜਿਹੜੀ ਆਉਂਦੀ ਆ ਇਹਨਾਂ ਚੀਜ਼ਾਂ ਦੇ ਉੱਤੇ, ਕਿਉਂ ਇੰਨੀ ਮਿਹਨਤ ਆਉਂਦੀ ਆ ਤੇ ਕਿੱਦਾਂ ਕਰਦੇ ਆ, ਠੀਕ ਆ। ਫੇਰ ਜਾ ਕੇ ਇੱਕ ਤੁਹਾਨੂੰ ਪਿਓਰ ਚੀਜ਼ ਜਾਂ ਬਹੁਤ ਵਧੀਆ ਚੀਜ਼ ਮਿਲਦੀ ਆ, ਜਿਹਤੇ ਜ਼ਹਿਰਾਂ ਨਹੀਂ ਵਰਤੀਆਂ ਹੋਈਆਂ, ਖਾਦਾਂ ਨਹੀਂ ਵਰਤੀਆਂ ਹੋਈਆਂ, ਤੇ ਕਿਉਂ ਉਹ ਚੀਜ਼ਾਂ ਲੋਕਾਂ 'ਚ ਜ਼ਿਆਦਾ ਪਪੂਲਰ ਹੁੰਦੀਆਂ ਤੇ ਭਾਜੀ ਹੁਣਾਂ ਨੂੰ ਲੋਕ ਕਿਉਂ ਇੰਨਾ ਜ਼ਿਆਦਾ ਪਸੰਦ ਕਰਦੇ ਆ ਵੀ ਯਾਰ ਇਹ ਇਸ ਤਰ੍ਹਾਂ ਖੇਤੀ ਕਰਦੇ ਨੇ, ਝਾੜ ਥੋੜਾ ਆ ਪਰ ਕੁਆਲਿਟੀ ਬੜੀ ਆ, ਠੀਕ ਆ। ਆਜੋ ਤੁਹਾਨੂੰ ਦਿਖਾਲਦੇ ਆ, ਆਜੋ। ਹਾਂਜੀ ਗਿਆਨੀ ਜੀ, ਆ ਆ ਫਿਰ ਆਪਣਾ ਗੰਨਾ।
ਹਾਂਜੀ ਹਾਂਜੀ।
ਇਹ ਪਹਿਲਾਂ ਤਾਂ ਇਹ ਦੱਸੀਏ ਕਿਹੜਾ ਗੰਨਾ ਹੈ?
ਇਹ ਜੀ ਚਾਣ ਹੈ ਜਿਹਨੂੰ ਦੇਸੀ ਗੰਨਾ ਕਹਿੰਦੇ ਆ ਜੀ।
ਅੱਛਾ, ਇਹ ਆ ਆਪਣਾ ਚਾਣਾ ਆ, ਹਨਾ, ਠੀਕ ਆ।
ਹਾਂਜੀ ਹਾਂਜੀ।
ਆ ਲਓ ਜੀ ਚਾਣਾ, ਤੁਹਾਡਾ ਸਭ ਦਾ ਹੀ ਹਰਮਨ ਪਿਆਰਾ ਗੰਨਾ, ਜਿਸ ਗੰਨੇ ਨੇ ਧੁੰਮਾਂ ਮਚਾ ਕੇ ਰੱਖ ਦਿੱਤੀਆਂ ਪੰਜਾਬ ਨਹੀਂ, ਪੰਜਾਬ ਤੋਂ ਬਾਹਰ ਕੀ, ਇੰਡੀਆ ਤੋਂ ਵੀ ਬਾਹਰ ਵੀ।
ਸਾਰੇ ਸੰਸ ਸੰਸਾਰ ਦੇ ਵਿੱਚ ਹੀ ਸਮਝ ਲਓ ਜੀ।
ਔਰ ਗਿਆਨੀ Dalbir Singh maheru ਹੁਣੀ ਆ ਇੰਨੇ ਖੇਤ ਦੇ ਵਿੱਚ ਲੱਗਾ ਗੰਨਾ, ਅਹ ਸਤਿਗੁਰੂ ਦੀ ਮਿਹਰ ਦੇ ਨਾਲ ਤਕਰੀਬਨ ਮੇਰੇ ਖਿਆਲ ਆ ਵੀ ਹਜ਼ਾਰਾਂ ਲੋਕਾਂ ਨੂੰ ਚਲਾ ਗਿਆ ਨਾ ਗੰਨਾ, ਹਨਾ, ਹਜ਼ਾਰਾਂ ਦੇ ਹਿਸਾਬ ਨਾਲ ਜਾ ਚੁੱਕਾ।
ਹਾਂਜੀ, ਚਲੇਗਾ ਚਲੇਗਾ, ਹਜ਼ਾਰਾਂ ਦੇ ਹਿਸਾਬ ਨਾਲ ਜੀ।
ਤੇ ਸਾਡੇ ਕੋਲ ਰਿਕਾਰਡ ਆ ਬਾਈ, ਔਰ ਐਵੇਂ ਹਵਾ 'ਚ ਨਹੀਂ ਅਸੀਂ ਗੱਲ ਕਰਦੇ, ਸਾ ਕੱਲੇ ਕੱਲੇ ਦਾ ਪਤਾ ਤੇ ਐਡਰੈਸ ਲਿਖਿਆ ਹੋਇਆ, ਸਾਰਾ ਕੁਝ ਪਤਾ ਲਿਖਿਆ ਆ।
ਹਾਂਜੀ ਹਾਂਜੀ
ਨੰਬਰ ਨੋਟ ਆ ਸਭ ਦਾ। ਕਦੋਂ ਦਾ ਆਪਾਂ ਇਹ ਨਵੇਂ ਸਿਰਿਓਂ ਲਾਇਆ ਸੀ?
ਹਾਂਜੀ, ਨਵੇਂ ਸਿਰੇ ਲਾਇਆ ਜੀ ਇਹ।
ਠੀਕ ਹੈ, ਇਹ ਐਸਾ ਲਾਇਆ ਹਨਾ।
ਹਾਂਜੀ, ਦੂਜਾ ਤਾਂ ਬਹੁਤ ਮੱਲਿਆ ਹੋਇਆ ਜੀ ਕਮਾਦ।
ਇਹ ਕਦੋਂ ਕਦੋਂ ਲਾਇਆ ਆਪਾਂ ਇਹ?
ਇਹ ਲਾਇਆ ਹੋਣਾ ਜੀ ਆਪਾਂ ਅਪ੍ਰੈਲ ਦੇ ਅਖੀਰ 'ਚ ਜੀ।
ਅਪ੍ਰੈਲ ਦੇ ਅਖੀਰ ਚ। ਇਹ ਕਿੰਨੀ ਕਿੰਨੀ ਦੂਰੀ ਤੇ ਆਪਾਂ ਲਾਇਆ ਹੋਇਆ?
ਹਾਂਜੀ ਹਾਂਜੀ। ਇਹ ਆਪਾਂ ਜੀ ਸਮਝ ਲਓ ਚਾਰ ਫੁੱਟ ਇਸ ਤਰ੍ਹਾਂ ਵਾ ਜੀ, ਚੜਾਈ ਛੱਡੀ ਹੋਈ ਆ ਜੀ।
ਹੂੰ, ਅੱਛਾ ਜੀ।
ਆਹ ਲੰਬਾਈ ਵੀ ਚਾਰ ਫੁੱਟ ਹੋਈ ਜਾਣੀ ਮੇਰੇ ਹਿਸਾਬ ਨਾਲ ਜੀ।
ਹਾਂ, ਤਕਰੀਬਨ ਥੋੜਾ ਜਿਹਾ ਤੁਸੀਂ ਇੱਕ ਕੋਸ਼ਿਸ਼ ਕੀਤੀ ਆ ਜ਼ਿਗ ਜ਼ੈਗ ਜਿਹਾ ਲਾਉਣ ਦੀ ਹਨਾ ਵੀ।
ਹਾਂਜੀ ਹਾਂਜੀ, ਮੇਰੇ ਖਿਆਲ ਚਾਰ ਫੁੱਟ ਹੋਣਾ ਹੀ ਆ, ਦੇਖ ਲੈਂਦੇ ਜੀ ਹੁਣੇ ਮਾੜਾ ਅੰਦਾਜ਼ਾ ਲਾ ਦਿੰਦੇ ਜੀ।
ਹਾਂ, ਲੈ ਭਾਜੀ ਫੀਤੇ ਨਾ ਮਿਣ ਦੇਣ ਲੱਗੇ। ਭਾਜੀ ਦੇਖੋ ਤਾਂ ਕਿੰਨਾ ਬਣਿਆ ਅੰਦਾਜ਼, ਪੂਰਾ ਚਾਰ ਫੁੱਟ ਤੇ ਆ।
ਹਾਂਜੀ, ਚਾਰ ਹੀ ਆ ਜੀ। ਹਾਂਜੀ ਹਾਂਜੀ, ਚਾਰ ਹੀ, ਚਾਰ ਹੀ ਇੱਧਰ ਨੂੰ ਆ ਜੀ।
ਹਾਂ, ਠੀਕ ਆ।
ਹਾਂਜੀ, ਜਿੰਨੀ ਚੀਜ਼ ਬਿਲਦੀ ਆ ਜੀ ਉਹਨੀ ਇੱਕ ਹਵਾ ਵੀ ਵਿੱਚ ਪੈਣੀ ਆ ਜੀ, ਤੇ ਇੱਕ ਕੋਈ ਬਿਮਾਰੀ ਵੀ ਨਹੀਂ ਲੱਗਣੀ ਜੀ।
ਹਾਂ ਹੂੰ। ਅੱਛਾ, ਤੁਸੀਂ ਹੁਣ ਇਹਦੀਆਂ ਵੱਟਾਂ ਚਾੜੋਗੇ ਬਾਅਦ ਚ?
ਹਾਂਜੀ ਹਾਂਜੀ, ਹਾਲੇ ਬਹਾਈ ਕਰੀ ਜਾਣੀ, ਤੁਹਾਨੂੰ ਦਿਖਾਲਦੇ ਹਾਂ ਛੋਟੇ ਟਰੈਕਟਰ ਦੇ ਨਾਲ। ਪਹਿਲਾਂ ਵੱਡੇ ਟਰੈਕਟਰ ਨਾਲ ਹੁਣ ਬਾਈ ਜਾਂਦੇ। ਪਹਿਲਾਂ ਇਹਨੂੰ ਅਸੀਂ ਕੱਖ ਬਹੁਤ ਕੱਢਿਆ ਵਿੱਚ, ਕੱਖ ਬਹੁਤ ਜ਼ਿਆਦਾ ਆ। ਦੇਖੋ ਜੀ, ਆਹ ਕੱਖ ਜੀ, ਆਹ ਖੋਤਾ ਸਾਰਾ ਜੀ ਉੱਤੋਂ, ਆਹ ਦੇਖੋ।
ਆਹ, ਤੁਸੀਂ ਸਪਰੇਅ ਨਹੀਂ ਕੀਤੀ?
ਹਾਂਜੀ, ਨਹੀਂ ਜੀ, ਸਪਰੇਅ ਕਰ ਦਿੱਤੀ ਫੇਰ ਜੀ ਆਰਗੈਨਿਕ ਕਰਦਾ, ਫਿਰ ਤਾਂ ਜ਼ਹਿਰ ਬਣਾਤੀ।
ਤੁਹਾਨੂੰ ਲੋਕ ਕਹਿੰਦੇ ਨਹੀਂ?
ਭਾਵੇਂ ਕੱਖ ਦੀ ਕਰ ਦੋ ਜਾਂ ਕੱਖ ਦੀ ਕਰ ਦੋ, ਜ਼ਹਿਰ ਆ ਜੀ।
ਨਹੀਂ, ਤੁਹਾਨੂੰ ਲੋਕ ਕਹਿੰਦੇ ਨਹੀਂ ਵੀ ਤੁਸੀਂ ਵੀ ਕਰ ਦਿਓ ਆਰਾਮ ਨਾਲ ਕੰਮ ਨਿਬੇੜੋ, ਕਿੱਥੇ ਲੇਬਰ ਦੇ ਪੈਸੇ ਭਰਨ ਡਏ ਆ?
ਹਾਂਜੀ, ਕਹਿੰਦੇ ਆ ਜੀ, ਪਰ ਫੇਰ ਉਹ ਫਾਇਦਾ ਨਹੀਂ ਕੋਈ ਵੀ ਜੀ, ਜੇ ਆਪਾਂ ਜ਼ਹਿਰਾਂ ਹੀ ਖਾਣੀਆਂ ਤਾਂ ਫਿਰ ਫਾਇਦਾ ਕੀ ਹੋਇਆ ਜੀ।
ਹਾਂ, ਇੱਕ ਇਹ ਵੀ ਮੈਂ ਦੱਸ ਦਿਆਂ ਯਾਰ ਵੀ ਆਹ ਆ ਇਸ ਚੀਜ਼ ਦਾ ਸਬੂਤ ਆ, ਜਿਹੜਾ ਕੱਖ ਹੋਇਆ ਆ ਇਹ ਪੱਟ ਰਹੇ ਨੇ ਬੰਦੇ ਲੱਗੇ ਹੋਏ ਆ ਹਨਾ, ਤੇ ਆ ਹੁਣੇ ਬੰਦੇ ਰੋਟੀ ਖਾਣ ਲਈ ਉਹ ਜਾ ਰਹੇ ਆ ਤੇ ਇਹਨਾਂ ਨੇ ਇਹ ਇਹ ਲੱਗੇ ਆ, ਹਫ਼ਤੇ ਤੋਂ ਉੱਤੇ ਹੋ ਚੱਲੇ ਆ ਤੇ ਤਕਰੀਬਨ ਸਾਡੇ ਸਾਰੇ ਕੰਮ ਪੈਂਡਿੰਗ ਵੀ ਪਏ ਆ ਹਨਾ।
ਹਾਂਜੀ ਹਾਂਜੀ, ਆਹ ਦੇਖੋ ਜੀ, ਕੱਖ ਕੱਢਿਆ ਹੋਇਆ ਜੀ, ਦੇਖੋ ਜੀ, ਆਹ ਦੇਖੋ ਕੱਖ ਜੀ, ਆਹ ਕੱਖ ਦੇਖੋ ਕਿੱਦਾਂ ਕੱਢ ਕੇ ਢੇਰ ਲਾਤੇ ਜੀ।
ਹਾਂ, ਦੇਖ ਲਓ ਹੈਂ, ਇਹ ਸਾਰਾ ਕੱਢਿਆ ਪਿਆ ਤੇ ਇਹ ਇਹਦੀ ਖਾਦ ਹੀ ਆ ਜੀ, ਇਹ ਇੱਥੇ ਹੀ ਮਲਚ ਹੋ ਜਾਣਾ ਆ, ਇੱਕ ਤਰ੍ਹਾਂ ਕਹਿ ਲਓ ਵੀ ਇਹਦੇ ਵਿੱਚ ਹੀ ਰਲ ਜਾਣਾ ਆ ਇਹਨੇ।
ਹਾਂਜੀ ਹਾਂਜੀ, ਖਾ ਦਿਆ ਜੀ। ਹਾਂਜੀ ਹਾਂਜੀ, ਆਹ ਦੇਖ ਲਓ, ਇੱਧਰ ਦੇਖ ਲਓ ਜੀ ਕਿੰਨਾ ਕੱਖ ਹੈ ਜੀ। ਆਹ ਦੇਖੋ ਜੀ, ਕੱਖ ਦੇ ਢੇਰ ਲੱਗੇ ਪਹਿਲਾਂ, ਆਹ ਦੇਖੋ ਜੀ।
ਹਾਂ ਬਿਲਕੁਲ।
ਇਹ ਤਾਂ ਕਹਿਣਾ ਐਸੇ ਤੇ ਆਹ ਦਵਾਈ ਪਾ ਦਿਓ ਜਾਂ ਕੁਛ ਪਾ ਦਿਓ, ਹਲਕੀ ਦਵਾਈ ਕੀ ਕੀ ਬਣਦਾ, ਪਰ ਨਹੀਂ, ਕੋਈ ਵੀ ਆਪਾਂ ਜਿੱਦਾਂ ਜੀ ਕੈਮੀਕਲ ਲੈਣ ਦਾ ਖੱਤੇ ਜ਼ਹਿਰ ਆ ਜੀ।
ਹਾਂ ਹੂੰ।
ਟਾਈਮ ਲੱਗ ਜੂ, ਕੋਈ ਚੱਕਰ ਨਹੀਂ ਜੀ।
ਕੋਈ ਖਾਦ ਵੀ ਨਹੀਂ ਪਾਈ?
ਨਹੀਂ ਜੀ, ਹੁਣ ਅਸੀਂ ਇਹਨੂੰ ਜਿੱਦਾਂ ਜੀ ਹੁਣ ਆਹ ਪਾਣੀ ਲਾ ਕੇ ਜੀ, ਫਿਰ ਇਹਨੂੰ ਖੇਲਾਂ ਰੋਕ ਢੇਰ ਪਾਵਾਂਗੇ ਥੋੜ੍ਹਾ ਥੋੜ੍ਹਾ ਜੀ ਰੂੜੀ ਜੀ, ਜਿੱਦਾਂ ਇਸ ਤਰ੍ਹਾਂ ਸਿਆੜਾ ਮੈਡੀ।
ਠੀਕ ਆ। ਹੂੰ, ਠੀਕ ਹੈ। ਕਿਹੜੇ ਰੁੱਖ? ਅੱਛਾ ਜੀ, ਸਿਆਣਾ ਰੁੱਖ ਬੂਟਿਆਂ ਦੇ ਲਾਗੇ ਪਾ ਦੇਣਾ, ਢੇਰ ਪਾ ਦੇਣਾ ਦੇਸੀ ਜਿਹੜਾ ਆਪਣੇ ਕੋਲ ਤਿਆਰ ਆ।
ਹਾਂ, ਬੂਟੇ ਦੇ ਲਾ ਕੇ ਪਾਵਾਂਗੇ ਥੋੜ੍ਹੀ ਥੋੜ੍ਹੀ ਜੀ, ਦੋ ਦੋ ਚਾਰ। ਹਾਂਜੀ, ਦੇਸੀ ਆਪਣੇ ਢੇਰ ਪਿਆ ਇੱਥੇ। ਹਾਂਜੀ, ਬਸ ਸਾਨੂੰ ਆਹ ਦੋ ਚਾਰ।
ਤੇ ਇੱਕ ਆਪਾਂ ਸਪਰੇਅ ਕਰਨੀ ਆ ਜਿਹੜੀ ਦੇਸੀ ਆਪਣੇ ਕੋਲ,
ਹਾਂਜੀ ਹਾਂਜੀ ਹਾਂਜੀ, ਜਿੱਦਾਂ ਲੱਸੀ ਦੀ ਵਿੱਚ ਉਹਦੇ ਆਪਾਂ ਤੰਮ।
ਉਹ ਆਪਾਂ ਦਿਖਾਲ ਦਈਏ ਬਾਅਦ, ਮੈਂ ਕਹਿੰਦਾ ਵੀਡੀਓ 'ਚ ਹੀ ਹਨਾ ਵੀ ਕਿਹੜੇ ਕਿਹੜੀ ਸਪਰੇਅ।
ਹਾਂਜੀ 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 ਹਾਂਜੀ,
ਅੱਛਾ ਅੱਛਾ ਭਾਜੀ, ਅੱਗੇ ਕਿਹੜਾ ਗੰਨਾ ਆ ਆਹ ਜਿਹੜਾ ਆਪਣੇ ਕੋਲ ਆ, ਜਿਹੜਾ ਆਪਾਂ ਗੁੜ ਦੇ ਲਈ ਤਿਆਰ ਕਰ ਰਹੇ ਆ?
ਇਹ ਪਚਾਸੀ ਆ ਜਾਂਦਾ ਜੀ। ਹਾਂਜੀ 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 ਹਾਂਜੀ।
ਇਹ ਗੁੜ ਦੇ ਲਈ ਆ। ਅੱਛਾ, ਜਿਹੜਾ ਯਾਰ ਦੇਖ ਲਓ ਵੀ ਜਿਹੜਾ ਅਸੀਂ ਗੁੜ ਦੇ ਲਈ ਤਿਆਰ ਕਰਦੇ ਆ ਉਹ ਆਹ ਗੰਨਾ ਆ ਹਨਾ। ਤੇ ਤੁਸੀਂ ਇਹਦੇ ਵਿੱਚ ਵੀ ਦੇਖ ਲਓ, ਆਹ ਕੱਖ ਤੁਹਾਨੂੰ ਦਿਸਦਾ ਪਿਆ ਆ। ਜਿਨ੍ਹਾਂ ਨੂੰ ਕੋਈ ਸ਼ੱਕ ਹੋਵੇ ਉਹ ਆਹ ਦੇਖ ਲੈਣ ਭਾਈ, ਅਸੀਂ ਕੋਈ ਸਪਰੇਅ ਨਹੀਂ ਕੀਤੀ। ਤੇ ਇਹ ਬੱਚਾ,
ਹਾਂ, ਜੂਨ ਮਹੀਨੇ ਚ ਲੱਗਿਆ, ਅੱਜ ਪੰਦਰਾਂ ਤਰੀਕ ਹੋ ਗਏ ਤੇ ਖੇਤ ਦੇ ਵਿੱਚ ਹੀ ਆ ਜੀ।
ਅੱਛਾ ਭਾਜੀ ਇੱਕ ਚੀਜ਼ ਮੈਂ ਕਹਿੰਦਾ, ਇਹ ਜਿਹੜਾ ਗੰਨਾ ਆ ਆਪਣਾ ਪਚਾਸੀ ਲੱਗਾ ਹੋਇਆ ਆ, ਇਹ ਕਦੋਂ ਲਾਇਆ ਆਪਾਂ?
ਹਾਂਜੀ ਹਾਂਜੀ ਹਾਂਜੀ।
ਇਹ ਆਹ ਵੀ ਆਹ ਮਈ ਚ ਲਾਏ ਆਪਾਂ ਕਲਮਾਂ ਜਿਹੜੇ ਮੋਹਰੇ ਆ ਜੀ, ਉਹ ਮੋਹਰੇ ਉਹ ਵੀ ਦਿਖਾ ਦਿੰਦੇ ਆਪਾਂ ਜੀ।
ਅੱਛਾ, ਉਹ ਮਈ ਚ ਲਾਈਆਂ। ਆਹ ਕਦੋਂ ਲਾਇਆ ਆ?
ਹਾਂਜੀ ਹਾਂਜੀ, ਆਹ ਤੁਹਾਨੂੰ ਆਹ ਦਿਖਾ ਦੇ ਤੁਹਾਨੂੰ ਇੱਧਰ ਜਿਹੜਾ ਜੀ ਆਹ ਗੰਨਾ ਜੀ,
ਨਹੀਂ ਨਹੀਂ, ਆਹ ਵੱਡਾ ਹੋ ਚੁੱਕਾ ਜਿਹੜਾ, ਇਹ ਕਦੋਂ ਲਾਇਆ ਆਪਾਂ?
ਇਹ ਆਪਾਂ ਲਾਇਆ ਜੀ ਪੰਦਰਾਂ ਕੁ ਮਾਰਚ ਦਾ ਜੀ।
ਇਹ ਪੰਦਰਾਂ ਮਾਰਚ ਦਾ।
ਹਾਂਜੀ ਹਾਂਜੀ
ਅੱਛਾ, ਹੁਣ ਮੰਨ ਲਓ ਜੇ ਇਹਨੂੰ ਕੁਛ ਦਵਾਈ ਜਾਂ ਇਦਾਂ ਕੋਈ ਆਪਾਂ ਖਾਦਾਂ ਪਾਈਆਂ ਹੋਣ ਹਨਾ, ਤਾਂ ਤੁਸੀਂ ਲੋਕਾਂ ਦਾ ਬਰਾਬਰ ਗੰਨਾ ਦੇਖ ਸਕਦੇ।
ਹਾਂਜੀ। ਮੈਂ ਕਿਹਾ ਜੀ ਉਹ ਤਾਂ ਗੰਨੇ ਐਡੇ ਐਡੇ ਹੋਏ, ਦੇਖੋ ਐਡਾ ਐਡਾ ਕਮਾਦ ਹੋਏ ਆ ਜੀ ਜਿੱਤੇ ਖਤ, ਪਰ ਇਹ ਇੱਕ ਕੁਦਰਤੀ ਤਰੀਕੇ ਦੇ ਨਾਲ ਆ ਜੀ।
ਹਾਂਜੀ ਹਾਂਜੀ, ਵੱਡੇ ਵੱਡੇ ਹੋ ਚੁੱਕੇ ਆ। ਹਾਂ
ਇਹ ਜਿੱਦਾਂ ਹੁਣ ਆਹ ਸਾਉਣ ਭਾਦੋ ਨੂੰ ਇੰਨਾ ਵਧੀਆ ਗੰਨਾ ਹੋ ਜਾਣਾ ਤੇ ਗੱਲ ਹੀ ਛੱਡ ਦਿਓ ਜੀ।
ਹੂੰ।
ਪਹਿਲਾਂ ਹੀ ਲੱਗਦਾ ਆਪਾਂ ਨੂੰ ਵੀ ਮਾੜਾ ਖੱਤਾ ਵਾ ਜੀ, ਬਾਹਰੋਂ ਕਈ ਕਹਿੰਦੇ ਜੀ ਬਾਹਰੋਂ ਜੀ, ਉਹਨਾਂ ਨੇ ਆ ਕੇ ਕਹਿਣਾ ਕਮਾਦ ਬੜਾ ਵਧੀਆ ਜੀ, ਉਹਨਾਂ ਨੇ ਕਹਿਣਾ ਜੀ। ਇੱਕ ਜਦੋਂ ਆਪਾਂ ਹਾਂ ਵੀ ਕਹਿੰਦੇ ਕੱਖ ਕੱਖ ਬੜਾ ਹੋ ਗਿਆ, ਕਹਿੰਦੇ ਜਾਂ ਸਪਰੇਆਂ ਕਰ ਦਿਓ ਤੁਸੀਂ ਜੀ।
ਅੱਛਾ, ਕਹਿੰਦੇ ਸੀ ਵਾਹ ਦਿਓ, ਵਿੱਚ ਹੀ ਵਾਹ ਦਿਓ, ਕੱਖ ਇੰਨਾ ਹੋ ਗਿਆ। ਹੂੰ।
ਹੁਣ ਸਾਨੂੰ ਹਫ਼ਤਾ ਹੋ ਗਿਆ ਜੀ। ਆਸ ਕਿਹਾ ਵੀ ਜਿੱਦਾਂ ਹੌਸਲਾ ਆਖਰੀ ਦਮ ਤੱਕ ਲਾਣਾ ਚਾਹੀਦਾ ਜੀ।
ਨਹੀਂ ਤੇ ਫੇਰ ਉਹ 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 ਗੁੜ ਦੀ ਤੁਹਾਡੀ ਕੁਆਲਿਟੀ ਥੋੜੀ ਰਹਿ ਗਈ।
ਹਾਂਜੀ ਹਾਂਜੀ, ਨਹੀਂ ਰਹਿ ਗਈ ਜੀ ਬਿਲਕੁਲ ਜੀ।
ਗਿਆਨੀ ਦਲਵੀਰ ਸਿੰਘ ਹੁਣਾਂ ਦੇ ਕੋਲ ਲੋਕ ਇਸ ਲਈ ਥੋੜੀ ਦੂਰੋਂ ਦੂਰੋਂ ਆਉਂਦੇ ਆ ਵੀ ਉਹਨਾਂ ਨੇ ਸਪਰੇਆਂ ਮਾਰੀਆਂ ਹੋਣ, ਤੇ ਉਹਨਾਂ ਦਾ ਤਾਂ ਇੱਕ ਨਾਂ ਜਿਹੜਾ ਆ ਉਹ ਭਰੋਸਾ ਆ ਲੋਕਾਂ ਨੂੰ ਤੁਹਾਡੇ ਤੇ, ਤੁਹਾਡੇ ਤੇ ਯਕੀਨ ਆ ਵੀ ਤੁਸੀਂ ਸਪਰੇਆਂ ਨਹੀਂ ਵਰਤਦੇ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ, ਆ ਆ ਅੱਗੇ ਆਪਣਾ ਪਚਾਸੀ, ਇਹ ਆਪਾਂ ਲਾਇਆ ਅਪ੍ਰੈਲ 'ਚ।
ਹਾਂਜੀ ਹਾਂ, ਇਹ ਨਹੀਂ, ਇਹ ਮਈ ਚ ਲਾਇਆ ਜੀ।
ਅੱਛਾ, ਇਹ ਮਈ 'ਚ ਲਾਇਆ ਆਪਾਂ।
ਹਾਂ, ਮਈ ਚ ਲਾਇਆ। ਦੇਖੋ ਇਹ ਇਹ ਵੀ ਆ ਕੱਖ ਆ ਦੇਖੋ ਕੱਖ ਕੱਢਿਆ ਹੋਇਆ ਜੀ, ਆਹ ਢੇਰੀਆਂ ਲੱਗੀਆਂ।
ਇਹ ਜਿਹੜੀਆਂ ਆਪਣੇ ਕੋਲ ਕਲਮਾਂ ਤਿਆਰ ਸੀ।
ਹੁਣ ਟਰੈਕਟਰ ਨਾਲ ਵਹਾਈ ਕਰ ਰਹੇ ਆ, ਤੁਹਾਨੂੰ ਹੁਣ ਹੋਰ ਵਹਾਈ ਹੁੰਦੀ ਦਿਖਾਲ ਦੇ ਦੀ ਜੀ।
ਲਓ ਜੀ, ਆ ਪਚਾਸੀ ਮਈ 'ਚ ਲੱਗਾ ਹੈ।
ਹਾਂਜੀ ਹਾਂਜੀ, ਤੇ ਤੁਰ ਪਿਆ ਕਮਾਦ ਦਾ ਬੂਟਾ ਕਰਨ ਲੱਗ ਪਿਆ ਦੇਖੋ ਜੀ।
ਲਓ ਜੀ, ਇਹ ਅੱਛਾ, ਇਹ ਵੀ ਇੱਕ ਇੱਕ ਅੱਖ ਆ, ਦੱਸ ਦਈਏ।
ਹਾਂਜੀ ਹਾਂਜੀ, ਆਹ ਦੇਖੋ ਜੀ, ਇੱਕ ਇੱਕ ਆਖਿਆ, ਆਹ ਦੇਖੋ ਜੀ ਬੂਟਾ ਕਰਨ ਲੱਗ ਪਿਆ, ਦੇਖੋ ਜੀ ਬੂਟਾ, ਆਹ ਦੇਖੋ ਜੀ ਬੂਟਾ ਕਰਨ ਲੱਗ ਪਿਆ ਜੀ।
ਹੂੰ ਹੂੰ ਦੇਖ ਲਓ।
ਬਸ ਇਹ ਜਿੱਦਾਂ ਜੀ ਜਿੰਨੀ ਵਹਾਈ ਕਰੀ ਚੱਲਾਂਗੇ ਓਨਾ ਹੀ ਵਧੀਆ ਰਹਿਣਾ ਜੀ।
ਅੱਛਾ ਜੀ,
ਹਾਂਜੀ, ਓਨਾ ਹੀ ਵਧੀਆ ਰਹਿਣਾ ਜੀ।
ਤੇ ਇਹ ਜਿਹੜਾ ਆਪਣਾ ਖੇਤ ਆ, ਤਕਰੀਬਨ ਤੁਸੀਂ ਦੇਖ ਲਓ ਵੀ ਇੱਧਰ ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਜੀ, ਤੁਹਾਡੇ ਸਾਹਮਣੇ ਆ ਸਾਰਾ ਕੁਝ।
ਹਾਂਜੀ
ਅਸੀਂ ਇਸ ਤਰ੍ਹਾਂ ਨਾਲ ਆਪਾਂ ਗੰਨਾ ਪੈਦਾ ਕਰ ਰਹੇ ਹਾਂ। ਤੇ ਆਪਾਂ ਪੰਦਰਾਂ ਜ਼ੀਰੋ ਤੇਈ ਕਿੱਥੇ ਲੱਗਾ ਆਪਣਾ ਜਿਹੜਾ ਆਪਾਂ, ਉਹ ਵੀ ਦਿਖਾ ਲਈਏ।
ਹਾਂਜੀ, ਉਹ ਵੀ ਦਿਖਾ ਦੇ ਤੁਹਾਨੂੰ ਉੱਥੇ ਅੱਗੇ ਜੀ।
ਆ ਜਾਓ ਆ ਜਾਓ, ਤੁਹਾਨੂੰ ਅਸੀਂ ਅੱਗੇ ਨਾ ਪੰਦਰਾਂ ਜ਼ੀਰੋ ਤੇਈ ਦਿਖਾਲਦੇ ਹਾਂ।
ਹਾਂਜੀ ਹਾਂਜੀ
ਉਹ ਸਾਹਮਣੇ ਪੰਦਰਾਂ ਜ਼ੀਰੋ ਤੇਈ ਜਿਹੜਾ ਲੈ ਕੇ ਆਂਦਾ ਸੀਗਾ, ਤੇ ਆਹ ਆ ਜੀ ਉਹ ਪੰਦਰਾਂ ਜ਼ੀਰੋ ਤੇਈ ਤੇਈ ਪੰਦਰਾਂ ਜ਼ੀਰੋ ਤੇਈ ਗੰਨਾ ਲੱਗਾ, ਜਿਹੜਾ ਅਸੀਂ ਸਰਦਾਰ ਕਰਮਜੀਤ ਸਿੰਘ ਪਿੰਡ ਮਾਣਕਖੇੜੀ ਤੋਂ ਮਲੇਰਕੋਟਲਾ ਸਾਈਡ ਤੋਂ ਲੈ ਕੇ ਆਏ ਸੀਗੇ।
ਹਾਂਜੀ
ਭਾਜੀ ਵਧੀਆ ਹੋ ਗਿਆ।
ਹਾਂਜੀ ਹਾਂਜੀ, ਗੰਨਾ ਬਹੁਤ ਸੋਹਣਾ ਜੀ।
ਇਹ ਦੇਖ ਲਓ, ਇਹ ਉਦੋਂ ਬੀਜਿਆ ਸੀ ਜਦੋਂ ਆ ਇੰਡੀਆ ਪਾਕਿਸਤਾਨ ਦਾ ਟਸਲ ਬਹੁਤ ਜ਼ਿਆਦਾ ਵਧੀ ਤੇ ਹਾਲਾਤ ਖਰਾਬ ਹੋ ਗਏ ਸੀਗੇ, ਯੁੱਧ ਵਾਲੇ ਹਾਲਾਤ ਜਿਹੜੇ ਪੈਦਾ ਹੋ ਗਏ।
ਹਾਂਜੀ, ਹਾਲਾਤ ਖਰਾਬ। ਹਾਂਜੀ ਹਾਂਜੀ
ਇਹ ਉਹਨਾਂ ਦਿਨਾਂ 'ਚ ਆਪਾਂ ਬੀਜ ਲਿਆ ਸੀ ਹਨਾ, ਮਹੀਨੇ ਕੁ ਦੇ ਵਿੱਚ ਬਹੁਤ ਸੋਹਣਾ ਹੋ ਗਿਆ ਹੈ।
ਹਾਂਜੀ ਹਾਂਜੀ, ਮਹੀਨਾ ਕਦੇ ਹੋ ਚੱਲਿਆ ਹੋਣਾ ਜੀ। ਹਾਂਜੀ, ਮੈਂ ਕਿਹਾ ਜੀ ਹੁਣ ਆਹ ਗਡਾਈ ਕਰੀ ਜਾਂਦੇ, ਜਿੱਦਾਂ ਟਰੈਕਟਰ ਨਾਲ ਵਹਾਈ ਕਰੀ ਜਾਂਦੇ, ਫਿਰ ਛੋਟੇ ਟਰੈਕਟਰ ਨਾਲ ਕਰੀ ਜਾਂਦੇ, ਬੈਦੀ ਸਿਆੜਾਂ ਦੇ ਕੱਖ ਕੱਢੀ ਜਾਂਦੇ ਹਾਂ, ਰੰਬੇ ਨਾਲ ਕੱਢ ਦੇਣਾ ਇਹ ਜੀ ਹੈ ਨਾ।
ਅੱਛਾ, ਹਾਂ, ਇਹ ਆਹ ਦੇਖੋ ਕਿੰਨਾ ਸੋ ਇਹ ਵੀ ਆਪਾਂ ਇੱਕ ਇੱਕ ਅੱਖ ਲਾਈ ਆ।
ਹੁਣ ਇਹ ਇਹਦੇ ਤੋਂ ਬਾਅਦ ਇਹ ਰਹਿ ਗਿਆ ਸਾਡਾ ਗੁੱਡਣ ਵਾਲਾ ਜੀ, ਉਧਰੋਂ ਕੰਮ ਹੋ ਗਿਆ ਜੀ ਹੁਣ। ਹਾਂਜੀ ਹਾਂਜੀ, ਇੱਕ ਇੱਕ ਕੱਖ ਜੀ।
ਅੱਛਾ, ਹਨਾ, ਆਹ ਦੇਖੋ ਕਿੰਨਾ ਸੋਹਣਾ ਹੋ ਗਿਆ ਹੈ, ਬੜਾ ਵਧੀਆ ਆ।
ਹਾਂਜੀ, ਆਹ ਜੀ। ਹਾਂਜੀ
ਆਹ ਲਓ ਜੀ, ਆਹ ਹੋਇਆ ਪਿਆ ਗੰਨਾ। ਗੰਨਾ ਤੁਸੀਂ ਦੇਖੋ, ਇਹ ਪੰਦਰਾਂ ਜ਼ੀਰੋ ਤੇਈ ਆ। ਇਹ ਸਾਡਾ ਵੀ ਐਕਸਪੈਰੀਮੈਂਟ ਹੈ ਜੀ ਇਹ, ਠੀਕ ਹੈ ਜੀ। ਇਹਦਾ ਗੁੜ ਕੋਸ਼ਿਸ਼ ਕਰਾਂਗੇ ਕਿ ਅਸੀਂ ਦੀਵਾਲੀ ਤੇ ਸ਼ੁਰੂ ਕਰ ਦਈਏ। ਸੋ ਸਾਡਾ ਇਰਾਦਾ ਹੈ ਕਿ ਦੀਵਾਲੀ ਤੇ ਵੇਲਣਾ ਸ਼ੁਰੂ ਕਰਨ ਦਾ। ਤੇ ਕਾਫੀ ਲੋਕ ਇਹਨੂੰ ਮੰਨਦੇ ਨੇ, ਪਰ ਕਈ ਲੋਕ ਇਹਦੀ ਸ਼ਿਕਾਇਤ ਵੀ ਇਸ ਵੈਰਾਈਟੀ ਦੀ ਕਰਦੇ ਨੇ। ਸੋ ਦੇਖਾਂਗੇ ਹੁਣ ਸਾਡਾ ਐਕਸਪੈਰੀਮੈਂਟ ਕਾਮਯਾਬ ਰਹਿੰਦਾ ਹੈ ਕਿ ਨਹੀਂ। ਤੇ ਆਹ ਜਿਹੜਾ ਜਿੰਨਾ ਵੀ ਕੱਖ ਆ ਭਾਜੀ ਹੁਣੀ ਆਪਾਂ ਜਿਹੜੀ ਗੱਲ ਕਰ ਰਹੇ ਆ, ਉਹ ਇਹ ਹੱਥੀਂ ਕੱਢ ਰਹੇ ਨੇ, ਹਨਾ?
ਹਾਂਜੀ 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 ਤੇ ਵਿੱਚੋਂ ਰੰਬੇ ਨਾਲ ਵੀ ਕੱਢ ਦੇਣਾ ਜੀ।
ਨਾਲੇ ਟਰੈਕਟਰ ਫੇਰ ਦਿੱਤਾ ਆ ਵਿੱਚ, ਪਲੱਸ ਰੰਬੇ ਨਾਲ ਵੀ ਕੱਢਿਆ ਹੈ।
ਹਾਂਜੀ, ਆਹ ਫੇਰ ਹਲ ਸੀਗੇ ਆਪਾਂ ਇਹ ਖੋਲ ਲਏ ਜੀ।
ਅੱਛਾ, ਠੀਕ ਆ।
ਹਾਂਜੀ, ਚਾਰ ਹਲ ਖੋਲੇ ਜੀ।
ਅੱਛਾ, ਇਹਦੇ ਚਾਰ ਹਲ ਖੋਲਤੇ ਆ, ਠੀਕ ਆ।
ਹਾਂਜੀ ਹਾਂਜੀ, ਇਹ ਦੋ ਸੈਂਟਰ ਤੋਂ ਖੋਲਣੇ ਪਏ ਜੀ,
ਹੂੰ
ਤੇ ਇੱਕ ਆਹ ਖੋਲਣਾ ਪਿਆ, ਇੱਕ ਉਹ ਸਿਰੋਂ ਖੋਲਣਾ ਪਿਆ ਜੀ।
ਅੱਛਾ, ਇੱਕ ਐਸ ਸਿਰਿਓਂ ਤੇ ਇੱਕ ਐਸ ਸਿਰਿਓਂ ਖੋਲਿਆ।
ਹਾਂਜੀ ਹਾਂਜੀ, ਫੇਰ ਹੁਣ ਵਹਾਈ ਵਿੱਚੋਂ ਗੜਾਈ ਵਧੀਆ ਕਰੀ ਜਾਂਦਾ ਇਹ ਜੀ।
ਅੱਛਾ, ਫਿਰ ਠੀਕ ਹੈ, ਗੁਡਾਈ ਸੋਹਣੀ ਕਰ ਰਿਹਾ।
ਹਾਂਜੀ ਹਾਂਜੀ, ਹੁਣ ਕਰਦਾ ਜਿੱਦਾਂ ਜੀ ਉਹਨਾਂ ਦਾ ਫਰਕ ਪੈ ਜਾਂਦਾ ਥੋੜਾ, ਗੁੱਡਣਾ ਸੌਖਾ ਜੀ।
ਚਲੋ, ਤੇ ਹੱਥ ਵਾਲੇ ਟਰੈਕਟਰ ਨਾਲ ਵੀ ਆਪਾਂ ਹਨਾ, ਉਹ ਵੀ ਉਹ ਵੀ ਆਪਾਂ ਚੱਲਦਾ ਦਿਖਾ ਦਿੰਦੇ
ਹਾਂਜੀ ਹਾਂਜੀ, ਮਗਰ ਤੁਹਾਨੂੰ ਉਹ ਵੀ ਚੱਲਦਾ ਦਿਖਾ ਦਿੰਦੇ ਜੀ, ਉਹ ਉਹ ਵੀ ਕਰੀ ਜਾਂਦੇ। ਜਿੱਦਾਂ ਉੱਧਰ ਸਫਾਈ ਕਰਤੀ ਗੰਨੇ ਦੀ ਜੀ, ਤੇ ਇਹਦੀ ਇੱਧਰ ਕਰ ਦੇਣੀ ਹੁਣ ਜੀ।
ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਇਹ ਹੈਗਾ ਜੀ ਪੰਦਰਾਂ ਜ਼ੀਰੋ ਤੇਈ ਗੰਨਾ ਜੀ।
ਹਾਂ, ਇਹ ਤਕ ਇਹ ਆਪਾਂ ਦੀਵਾਲੀ ਤੇ, ਦੀਵਾਲੀ ਤੋਂ ਬਾਅਦ ਸ਼ੁਰੂ ਕਰਾਂਗੇ ਜੀ, ਹਨਾ?
ਹਾਂਜੀ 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 ਹਾਂਜੀ,
ਤਕਰੀਬਨ ਅਸੀਂ ਵੀਡੀਓ ਪਾਵਾਂਗੇ ਤੁਹਾਡੇ ਕੋਲ ਤੇ ਤੁਸੀਂ ਉਸ ਤੋਂ ਬਾਅਦ ਫਿਰ ਗੁੜ ਲੈਣ ਆ ਸਕਦੇ ਆ। ਤੇ
ਤੇ ਵਾਹਿਗੁਰੂ ਦੀ ਕਿਰਪਾ ਨਾਲ ਚਾਹੀਦੀ ਜੀ, ਬਹੁਤ ਵਧੀਆ ਹੋ ਜਾਣਾ ਗੰਨਾ। ਦੇਖੋ ਇਹ ਜੀ ਹੋਣੀ ਆ, ਜਦੋਂ ਜਿੱਦਾਂ ਹੀ ਜਿੰਨਾ ਹੀ ਗੋਡੀ ਕਰਾਂਗੇ ਉਨਾ ਹੀ ਚੀਜ਼ ਵਧੀਆ ਬਣਦੀ ਹੈ ਜੀ।
ਅੱਛਾ, ਹਜੇ ਤੱਕ ਇਹ 'ਚ ਕੋਈ ਸਮੱਸਿਆ ਤਾਂ ਨਹੀਂ ਆਈ ਆਪਾਂ ਨੂੰ? ਕੋਈ ਸਮੱਸਿਆ? ਇੱਕ ਚੀਜ਼ ਆਰਗੈਨਿਕ ਤਰੀਕੇ ਨਾਲ ਕਿੱਦਾਂ ਪੈਦਾ ਹੁੰਦੀ ਆ, ਕਿੰਨੀ ਉਹਦੇ ਤੇ ਮਿਹਨਤ ਆਉਂਦੀ ਆ, ਹਨਾ? ਹੁਣ ਇਹ ਪੰਜ ਛੇ ਜਣੇ ਲੱਗੇ ਨੇ, ਤਿੰਨ ਚਾਰ ਬੰਦੇ ਲੇਬਰ ਦੇ ਨੇ, ਫਿਰ ਦੋਏ ਇਹਨਾਂ ਦਾ ਬੇਟਾ ਵੀ ਨਾਲ ਲੱਗਾ ਮਨਵੀਰ, ਹਨਾ? ਤੇ ਫਿਰ ਇਹ ਵੀ ਭਾਜੀ ਵੀ ਲੱਗੇ ਆ। ਸੋ ਦੇਖੋ, ਇੰਨੀ ਜ਼ਿਆਦਾ ਗਰਮੀ 'ਚ ਇੰਨੀ ਮਿਹਨਤ ਇਹ ਚੀਜ਼ਾਂ ਮੰਗਦੀਆਂ ਨੇ, ਹਨਾ? ਤੇ ਬਾਕੀ ਇਹਦੇ ਵਿੱਚੋਂ ਦੇਖੋ ਇੱਕ ਚੀਜ਼ ਹੋਰ ਵੀ ਆ, ਜਿਹੜਾ ਪੱਠਾ ਹੋਇਆ ਆ, ਇਹ ਕੁਦਰਤੀ ਪੱਠਾ ਆ। ਜਿਹੜੇ ਇਹ ਵੀਰ ਲੱਗੇ ਆ ਕੰਮ ਤੇ, ਹਨਾ, ਭੈਣਾਂ ਵੀ ਇੱਥੇ ਕੰਮ ਕਰਦੀਆਂ ਇਹਨਾਂ ਕੋਲ, ਉਹ ਪੱਠਿਆਂ ਦੇ ਤੌਰ ਤੇ ਵੀ ਇਹਨਾਂ ਨੂੰ ਲੈ ਜਾਂਦੀਆਂ ਆ, ਠੀਕ ਆ। ਕੋਈ ਇਹਦੇ ਤੇ ਦਵਾਈਆਂ ਛਿੜਕਣ ਦੀ ਇਹਨਾਂ ਨੂੰ ਲੋੜ ਨਹੀਂ ਹੈਗੀ, ਇਹ ਕੁਦਰਤੀ ਪੱਠਾ ਆ। ਕਿਉਂ ਜੀ?
ਹਾਂਜੀ ਹਾਂਜੀ,
ਹਨਾ, ਇਹ ਪੱਠਿਆਂ ਦੇ ਤੌਰ ਤੇ ਵੀ ਲਿਜਾ ਰਹੇ ਆ ਤੇ ਨਾਲੇ ਉਹ ਕੱਖ ਵੀ ਵਿੱਚੋਂ ਜਿੰਨਾ ਹੋ ਸਕਦਾ ਉਹ ਕੱਢੀ ਜਾ ਰਹੇ ਆ, ਠੀਕ ਆ। ਇੱਕ ਉਹਨਾਂ ਦਾ ਉਹ ਵੀ ਪਰਪਸ ਹੱਲ ਹੋ ਗਿਆ, ਇਹਨਾਂ ਦਾ ਜਿਹੜਾ ਆ ਗੰਨਾ ਗੁੱਡ ਹੋ ਗਿਆ।
ਆ ਹੁਣ ਛੋਟਾ ਜਿੱਦਾਂ ਕੱਖ ਹੈ ਜੀ, ਇਹ ਬਹਾਈ ਦੇ ਨਾਲ ਆਪਾਂ ਥੋੜਾ ਚੱਕੀ ਜਾਂਦੇ ਵਿੱਚੋਂ ਛਾੜਾ ਤੋਂ ਰੰਬੇ ਦਾ ਚੱਕ ਜਾਣਾ ਜੀ ਤੁਹਾਨੂੰ।
ਅੱਕੋ ਤੱਕ ਚੱਕੀ ਜਾਣਾ, ਚੱਕੀ ਜਾਣਾ। ਹਾਂ, ਆਉਂਦਿਆਂ ਤੇ ਜਿਹੜੇ ਪੰਛੀ ਟਟੀਰੀ ਆ ਨਾ ਇਹ, ਹਾਂ
ਨਹੀਂ ਹੋਰ ਹੈ ਜੀ ਜਾਨਵਰ ਹੋਰ ਜੀ, ਇੱਥੇ ਉਹ ਵੀ ਮਿਲੇ ਜੀ, ਇਹ ਹੋਰ ਹੈ ਜੀ।
ਮੇਰੇ ਖਿਆਲ ਹੈ ਟਟੀਰੀ ਆ ਵੀ। ਇਹਨਾਂ ਨੇ ਇੱਥੇ ਆਂਡੇ ਦਿੱਤੇ ਆ ਪੰਛੀਆਂ ਨੇ ਤੇ ਅਸੀਂ ਉਹ ਬਿਲਕੁਲ ਨਹੀਂ ਛੇੜੇ, ਠੀਕ ਆ। ਤੇ ਭਾਜੀ ਛੇੜਦੇ ਵੀ ਨਹੀਂ ਗਏ।
ਕਿਉਂ ਇਹਨਾਂ ਦੀ ਵੀ ਧਰਤੀ ਆ ਜੀ, ਇਹਨਾਂ ਦੀ ਵੀ ਧਰਤੀ ਆ ਜੀ, ਇਹਨਾਂ ਦੀ ਧਰਤੀ।
ਹਾਂ, ਇਹ ਧਰਤੀ ਇਹਨਾਂ ਦੀ ਵੀ ਆ ਭਾਈ, ਕੱਲੀ ਸਾਡੀ ਨਹੀਂ ਹੈਗੀ।
ਹਾਂਜੀ ਹਾਂਜੀ, ਕੱਲਿਆਂ ਦੀ ਨਹੀਂ ਆਪਣੀ, ਇਹਨਾਂ ਨੂੰ ਇਹਨਾਂ ਨੂੰ ਵੀ ਅਧਿਕਾਰ ਆ ਜੀ।
ਹੈਂ, ਹੁਣ ਇਹਨਾਂ ਨੂੰ ਥੋੜਾ ਜਿਹਾ ਆ ਕਿ ਸ਼ਾਇਦ ਇਹਨਾਂ ਨੂੰ ਛੇੜਨ ਆਏ ਆ, ਪਰ ਅਸੀਂ ਬਿਲਕੁਲ ਛੇੜਨ ਨਹੀਂ ਆਏ।
ਆਹ ਦੇਖੋ ਜੀ ਬੱਚੇ ਇਹਨਾਂ ਦੇ,
ਦੇਖ ਲਓ ਵਾਹੁੰਦਿਆਂ ਨੇ, ਹੈਂ, ਭਾਜੀ ਨੇ ਬਿਲਕੁਲ ਇਹ ਚੀਜ਼ਾਂ ਨਹੀਂ ਪਾਈਆਂ ਹੋਈਆਂ ਵੀ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਵੀ ਚਲੋ ਯਾਰ ਪੰਛੀਆਂ ਨੇ ਆਂਡੇ ਦਿੱਤੇ ਆ।
ਉਹਨੇ ਨੂੰ ਜਗ੍ਹਾ ਸਾਫ਼ ਹੋ ਗਈ ਜੀ। ਹਾਂਜੀ ਹਾਂਜੀ, ਸਾਡੇ ਲਈ
ਈਕੋ ਸਿਸਟਮ ਜਿਹੜਾ ਆ ਇਹਨੂੰ ਸਾਨੂੰ ਕਾਇਮ ਰੱਖਣਾ ਪੈਂਦਾ। ਸੋ ਖੈਰ ਇੱਕ ਚੀਜ਼ ਵੈਸੇ ਹੀ ਦਿਖਾ ਲੈਣੀ, ਮੈਂ ਆਪ ਹੀ ਨਹੀਂ ਆਂਡੇ ਵਗੈਰਾ ਦਿਖਾ ਰਿਹਾ ਨੇੜੇ ਕਰਕੇ, ਪਰ ਆਹ ਦਿੱਤੇ ਹੋਏ ਆ ਆਂਡੇ ਨੇ, ਹੈਂ। ਆ ਇੱਥੇ ਆਂਡਾ ਪਿਆ ਆ ਇੱਕ, ਹਾਂਜੀ ਹਾਂਜੀ, ਇਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਅਸੀਂ ਛੇੜਨਾ ਆ, ਪਰ ਅਸੀਂ ਛੇੜਦੇ ਨਹੀਂ।
ਪਾਣੀ।
ਤੇ
ਕਿਉਂ ਇਹ ਵੀ ਰੱਬ ਦੇ ਜੀਵ ਆ ਸਾਰੇ ਜੀ।
ਬਿਲਕੁਲ ਜੀ, ਇਹ ਵੀ ਰੱਬ ਦੇ ਜੀਵ ਹੈਂ।
ਹਾਂਜੀ ਹਾਂਜੀ, ਇਹਨਾਂ ਨੂੰ ਵੀ ਅਧਿਕਾਰ ਆ ਜੀ, ਇਹਨਾਂ ਦਾ ਵੀ ਆ ਜੀ।
ਬਿਲਕੁਲ, ਇਹ ਬੇਜ਼ਬਾਨ ਨੇ ਜੀ।
ਹਾਂਜੀ, ਧਰਤੀ ਇਹਨਾਂ ਦੀ ਵੀ ਆ ਜੀ।
ਹਾਂ, ਇਹ ਦੇਖੋ, ਇਹ ਵੱਡੀ ਗੱਲ ਆ ਕਿ ਇਹ ਬੇ ਬੇ ਹਾਂ ਇਹ ਬੇ ਬੇਜ਼ੁਬਾਨ ਨੇ, ਵੱਡੀ ਗੱਲ ਆ ਹੈ।
ਹਾਂਜੀ ਹਾਂਜੀ, ਮਨੁੱਖ ਨੇ ਵੰਡ ਲਈ ਪਰ ਇਹਨਾਂ ਨੇ ਨਹੀਂ ਵੰਡੀ ਜੀ, ਇਹਨਾਂ ਜੀਵ ਜੰਤੂਆਂ ਦੀ ਵੀ ਆ ਜੀ। ਹਾਂਜੀ ਹਾਂਜੀ।
ਤੇ ਮਨਵੀਰ ਨੇ ਸਾਨੂੰ ਦਿਖਾ ਲਿਆ ਇਹ। ਮਨਵੀਰ ਉਹ ਲੱਗਾ ਹੋਇਆ ਟਰੈਕਟਰ ਦੇ ਉੱਤੇ, ਤੇ ਮਨਵੀਰ ਕਹਿੰਦਾ ਵੀ ਆ ਇੱਥੇ ਇੱਥੇ ਆਂਡੇ ਤੇ ਇੱਥੇ ਬੱਚੇ ਆ।
ਆਹ ਦੇਖੋ ਥੱਲੇ ਕਣਕ ਦਾ ਨਾੜ ਸੀਗਾ ਜੀ, ਆਹ ਦੇਖੋ ਢੇਰ ਬਣਿਆ ਜੀ, ਆਹ ਦੇਖੋ ਜੀ।
ਹਾਂ, ਇਹ ਕਣਕ ਦਾ ਨਾੜ ਆ ਜਿਹੜਾ ਢੇਰ ਬਣਿਆ ਹੋਇਆ ਲਗਭਗ ਹੈ, ਗਲ ਉਤਰਿਆ, ਗਲ ਗਿਆ, ਗਲ ਗਿਆ, ਸਾਰਾ ਗਲ ਗਿਆ ਹੈ।
ਹਾਂਜੀ, ਸਾਰਾ ਗਲ ਤੁਰਿਆ ਜੀ। ਹਾਂਜੀ
ਕਿੰਨਾ ਕੁ ਘਾਟਾ ਪੈ ਜਾਂਦਾ ਆ ਜਦੋਂ ਤੁਸੀਂ ਅੱਗ ਨਹੀਂ ਲਾਉਂਦੇ ਕਣਕ ਦੇ ਨਾੜ ਨੂੰ, ਪਰਾਲੀ ਨੂੰ?
ਹਾਂਜੀ। ਨਹੀਂ ਜੀ, ਫਾਇਦਾ ਹੁੰਦਾ ਜੀ, ਘਾਟਾ ਤਾਂ ਨਹੀਂ ਪੈਂਦਾ, ਸਗੋਂ ਫਾਇਦਾ ਹੁੰਦਾ ਜੀ ਨਾੜ ਨੂੰ ਅੱਗ ਨਹੀਂ ਲਾਉਂਦੇ ਜੀ। ਇੱਕ ਤਾਂ ਕੁਦਰਤੀ ਜੋ ਜੀਵ ਜੰਤੂ ਆ ਜੀ, ਉਹ ਬਾਜਾਂ ਦੇ ਮੰਨ ਲਓ ਹੁਣ ਆਹ ਆਂਡੇ ਦਿੱਤੇ ਹੋਏ ਵਿੱਚ ਬੱਚਿਆਂ ਨੇ, ਬੱਚੇ ਦਿੱਤੇ ਹੋਏ ਸੀਗੇ ਵਿੱਚ ਹੈ ਨਾ, ਜੇ ਅੱਗ ਲਾਉਂਦੇ ਇਹ ਸੜ ਹੀ ਜਾਣੇ ਆ ਜੀ। ਫੇਰ ਕਹਿਣਾ ਆਪਾਂ ਮਾੜਾ ਕੰਮ ਤਾਂ ਕੋਈ ਕੀਤਾ ਹੀ ਨਹੀਂ ਗਾ ਜ਼ਿੰਦਗੀ 'ਚ, ਮਾੜੇ ਹੀ ਹੋ ਗਏ ਜੀ ਜਦੋਂ ਆਪਾਂ ਆਂਡੇ ਲੂਹ ਦਿੰਦੇ ਇਹਨਾਂ ਦੇ ਜੀ, ਤੋੜ ਦਿੰਦੇ ਆ ਜੀ, ਸਾੜ ਦਿੰਦੇ ਜੀ ਹੈ ਨਾ। ਤਾਂ ਕਰਕੇ ਜ਼ਰੂਰੀ ਆ ਜੀ ਇਹਨਾਂ ਨੂੰ ਵੀ ਮਤਲਬ ਬਚਾਉਣ ਦੀ ਲੋੜ ਆ ਜੀ। ਜੇ ਮਨੁੱਖ ਕਹਿੰਦਾ ਮੇਰੀ ਧਰਤੀ ਆ, ਮਨੁੱਖ ਦੀ ਨਹੀਂ ਸਾਰਿਆਂ ਦੀ ਆ ਜੀ। ਜੋ ਧਰਤੀ ਦੇ ਜੀਵ ਰਹਿੰਦਾ, ਜੋ ਉੱਪਰ ਰਹਿੰਦਾ ਜੀ, ਸਾਰਿਆਂ ਦੀ ਆ ਜੀ। ਜਿਹੜੇ ਇੱਕ ਹੋਰ ਅਸੀਂ ਜਿਹੜਾ ਆਪਾਂ ਕਮਾਦੀ ਵਾਸਤੇ ਵਰਤਣ ਲਈ ਬਣਾਇਆ ਹੋਇਆ ਸਮਾਨ ਉਹ ਦਿਖਾਉਣ ਲੱਗਿਆ ਜੀ। ਆਹ ਸਾਡੇ ਕੋਲ ਲੱਸੀ ਆ ਜੀ, ਲੱਸੀ ਦੇ ਵਿੱਚ ਤਾਂਬਾ ਵਾ, ਲੋਹਾ ਵਾ ਜੀ।
ਹੂੰ ਇਹ ਹੁਣ ਬੰਦ ਆ, ਆਪਾਂ ਨਾ ਖੋਲੀਏ ਇਹਨੂੰ।
ਇਹ ਵੀ ਆਪਣੇ ਕੋਲ ਲੱਸੀ ਸਾ ਦੋ ਦੋ ਸਾਲ ਦੀ ਪੁਰਾਣੀ ਆ ਜੀ।
ਅੱਛਾ, ਦੋ ਸਾਲ ਪੁਰਾਣੀ ਲੱਸੀ ਇਹ ਚ,
ਹਾਂਜੀ ਹਾਂਜੀ। ਆਹ ਦੇ ਵਿੱਚ ਕਲੀ ਦਾ ਪਾਣੀ ਆ ਜੀ, ਕੈਲਸ਼ੀਅਮ ਆ ਜੀ।
ਇਹਦੇ ਇਹਦੇ ਵਿੱਚ।
ਹਾਂਜੀ ਹਾਂਜੀ, ਕੈਲਸ਼ੀਅਮ ਆ ਜੀ।
ਅੱਛਾ ਅੱਛਾ ਜੀ,
ਤੇ ਇੱਕ ਵਿੱਚ ਪਾਥੀਆਂ ਦਾ ਸਵਾਹ, ਪਾਥੀਆਂ ਦਾ ਪਾਣੀ ਹੁੰਦਾ ਜੀ।
ਅੱਛਾ ਇਹਦੇ ਵਿੱਚ,
ਹਾਂਜੀ ਹਾਂਜੀ। ਇੱਕ 'ਚ ਆਹ ਹੁਣ ਹਾਲੇ ਪਾਉਣੀ ਆਪਾਂ ਸਵਾਹ ਦਾ ਪਾਣੀ ਜੀ।
ਅੱਛਾ ਇਹ ਸੁਆਹ ਹੁੰਦਾ ਹੈ।
ਇਹ ਫਿਰ ਆਪਾਂ ਅੱਧਾ ਅੱਧਾ ਲੀਟਰ ਲੈ ਕੇ ਟੈਂਕੀ 'ਚ ਪਾ ਕੇ ਜੀ ਹੈ ਨਾ, ਉਹਦੀਆਂ ਆਪਾਂ ਹਫ਼ਤੇ ਬਾਅਦ ਸਪਰੇਆਂ ਕਰ ਦੇਣੀਆਂ ਜੀ।
ਕਿੰਨੇ ਲੀਟਰ ਵਾਲੀ ਢੋਲੀ?
ਇਹ ਪੱਚੀ ਲੀਟਰ ਵਾਲੀ ਜੀ।
ਠੀਕ ਹੈ।
ਹਾਂਜੀ,
ਕਿੰਨੀਆਂ ਕੁ ਇੱਕ ਇੱਕ ਕਿੱਲੇ ਨੂੰ ਕਿੰਨੀਆਂ ਲਾਉਣੇ?
ਇਹ ਪੰਜ ਕੁ ਲਾ ਦੇਣੀਆਂ ਜੀ।
ਠੀਕ ਹੈ, ਚਾਰ ਤੋਂ ਪੰਜ।
ਤੇ ਜਿੱਦਾਂ ਮਤਲਬ ਤਰਕਾਲਾਂ ਦੇ ਸਮੇਂ ਕਰਨੀ ਸਪਰੇਅ ਜੀ, ਜਦੋਂ ਦੋ ਸਪਰੇਆਂ ਹੋ ਗਈਆਂ ਹਫ਼ਤੇ ਕੁ ਬਾਅਦ ਇਹਦੀਆਂ ਜੀ, ਦੱਸਣ ਲੱਗ ਪੈਣਾ ਪਸ਼ੂਆਂ ਨੇ ਵੀ ਅਸੀਂ ਹੈਗੇ ਆ ਜੀ।
ਹੂੰ ਹੂੰ ਕਿੰਨੇ ਚਿਰ ਬਾਅਦ ਕਰਨੀ ਹੁੰਦੀ ਸਪਰੇਅ?
ਇਹ ਹਫ਼ਤੇ ਕੁ ਬਾਅਦ ਕਰੀ ਜਾਣੀ ਜੀ, ਮਹੀਨੇ 'ਚ ਚਾਰ ਕੁ ਕਰਨੀਆਂ ਸੀ ਜੀ।
ਲਗਾਤਾਰ ਕਰੀ ਜਾਣੀ ਹੈ?
ਹਾਂ, ਕੱਬ ਜਿੱਦਾਂ ਹੁਣ ਗਰੋਥ ਬਹੁਤ ਵਧੀਆ ਹੁੰਦੀ ਹੈ ਇਹਨਾਂ ਜੀ, ਗਰੋਥ ਵਾਸਤੇ ਬਹੁਤ ਵਧੀਆ, ਜਿੱਦਾਂ ਪਾਥੀਆਂ ਦਾ ਪਾਣੀ ਹੋ ਗਿਆ, ਸਵਾਹ ਦਾ ਹੋ ਗਿਆ ਜੀ, ਉਹ 'ਚ ਪਟਾਸ਼ ਹੋ ਗਈ ਜੀ।
ਅੱਛਾ। ਹੂੰ ਹੂੰ ਹੂੰ
ਹੁਣ ਉਹ ਲੱਸੀ ਹੋ ਗਈ, ਲੱਸੀ ਵਿੱਚ ਤਾਂਬਾ ਹੋ ਗਿਆ, ਲੋਹਾ ਹੋ ਗਿਆ ਜੀ, ਮੀਂਹ ਦਾ ਪਾਣੀ ਹੋ ਗਿਆ, ਮੀਂਹ ਦੇ ਪਾਣੀ ਵਿੱਚ ਵੀ ਤੱਤ ਬਹੁਤ ਮੌਜੂਦ ਹੈ ਜੀ, ਉਹ ਵੀ ਬਹੁਤ ਲਾਹੇਵੰਦ ਹੈ ਜੀ, ਉਹ ਵੀ ਆਪਾਂ ਕਰ ਸਕਦੇ ਮੀਂਹ ਦਾ ਪਾਣੀ ਵੀ ਜੀ।
ਹੂੰ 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 ਠੀਕ ਹੈ।
ਹਾਂਜੀ, ਹੁਣ ਮੀਂਹ ਤਾਂ ਹੁਣ ਬਰਸਾਤਾਂ ਉਹਦੇ ਕੁਦਰਤੀ ਸ਼ੁਰੂ ਹੋ ਜਾਣੀਆਂ ਜੀ, ਲੋੜ ਨਹੀਂ ਪੈਂਦੀ, ਬਾਕੀ ਚੀਜ਼ਾਂ ਆਪਾਂ ਕਰਨੀਆਂ ਜੀ।
ਹੂੰ ਪਿਆਰੇ ਦੋਸਤੋ, ਗੱਲ ਇਹ ਹੈ ਕਿ ਕੰਮ ਤਾਂ ਬਹੁਤ ਹੋ ਸਕਦੇ ਨੇ। ਕੁਆਲਿਟੀ ਚੀਜ਼ ਚਾਹੁੰਦੇ ਹੋ ਜਿਹੜੀ ਤੁਸੀਂ ਪੁੱਛਦੇ ਹੁੰਦੇ ਆ ਨਾ ਵੀ ਯਾਰ ਚੀਜ਼ ਸਾਨੂੰ ਦੱਸੋ ਕਿੱਥੋਂ ਲਈਏ, ਉਹ ਚੀਜ਼ ਤੁਹਾਨੂੰ ਦਿਖਾ ਦੇ ਵੀ ਉਹ ਉਹਦੀ ਤਿਆਰੀ ਕਿੱਦਾਂ ਹੁੰਦੀ ਆ। ਹੁਣ ਇੰਨੀ ਗਰਮੀ ਦੇ ਵਿੱਚ ਇੱਦਾਂ ਮਿਹਨਤ ਹੁੰਦੀ ਆ, ਇਹਨਾਂ ਨੂੰ ਛੇ ਸੱਤ ਦਿਨ ਹੋ ਗਏ ਲੱਗਿਆ, ਹਜੇ ਇਹਨਾਂ ਦੇ ਦੋ ਤਿੰਨ ਦਿਨ ਲੱਗ ਜਾਣਗੇ ਲੱਗਦਾ ਹਨਾ।
ਲੱਗ ਜਾਣ ਤਿੰਨ ਕੁ ਦਿਨ ਹੈਗੇ ਹਾਲੇ ਜੀ।
ਤੇ ਸਾਡੇ ਸਾਰੇ ਕੰਮ ਪੈਂਡਿੰਗ ਪਏ ਆ, ਕਿਤੇ ਜਾਣਾ, ਕੋਈ ਚੀਜ਼ਾਂ ਕੁਛ ਲੈ ਕੇ ਆਉਣੀਆਂ ਜ਼ਰੂਰੀ, ਤੇ ਉਹ ਸਾਰਾ ਪੈਂਡਿੰਗ ਪਿਆ ਇਹਨਾਂ ਦੀ ਇਸ ਬਿਜੀ ਹੋਣ ਕਰਕੇ। ਤੇ ਤੁਸੀਂ ਦੇਖ ਲਓ ਕਿ ਕਿੰਨਾ ਜ਼ਿਆਦਾ ਮਤਲਬ ਇਹ ਮਿਹਨਤ ਦਾ ਕੰਮ ਹੈ, ਕਿੰਨੀ ਇਹ 'ਤੇ ਮਿਹਨਤ ਆਉਂਦੀ ਆ। ਉਹ ਕਹਿੰਦੇ ਆ ਵੀ ਇਹ ਕੀ ਖਾਸ ਕਰਦੇ ਆ, ਇਹ ਆਹ ਕਰਦੇ ਖਾਸ, ਐਦਾਂ ਨਾ ਚੱਲਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜੇ ਰਹਿਣ ਲਈ। ਬਾਕੀ ਤੁਸੀਂ ਹਜੇ ਇਹਨਾਂ ਚੀਜ਼ਾਂ ਲਈ ਕੋਈ ਫੋਨ ਨਾ ਕਰਿਓ, ਨਾ ਗੰਨੇ ਦੇ ਬੀਜ ਲਈ ਕਰਿਓ, ਨਾ ਕਿਸੇ ਗੁੜ ਲਈ ਕੋਈ ਬੁਕਿੰਗ ਕੁਛ ਨਾ ਕਰਿਓ। ਤੁਹਾਨੂੰ ਵੀਡੀਓ ਅਸੀਂ ਪਾ ਦੇਣੀ ਹੈ, PR Panjab ਤੇ ਜੁੜੇ ਰਹੋ। ਆਪਾਂ ਵੀਡੀਓ ਪਾਵਾਂਗੇ ਜਦੋਂ ਗੰਨਾ ਆਪਣੇ ਕੋਲ ਤਿਆਰ ਹੋ ਗਿਆ ਪੱਕ ਕੇ, ਠੀਕ ਹੈ, ਤੇ ਵੇਲਣਾ ਆਪਾਂ ਸ਼ੁਰੂ ਕਰਨਾ ਹੋਇਆ ਉਦੋਂ ਵੀਡੀਓ ਪਾਵਾਂਗੇ। ਤੇ ਚੈਨਲ ਸਬਸਕ੍ਰਾਈਬ ਜ਼ਰੂਰ ਰੱਖੋ। ਇੰਸਟਾਗ੍ਰਾਮ ਔਰ ਫੇਸਬੁੱਕ ਦੇ ਉੱਤੇ ਵੀ PR Panjab ਸੇਮ ਨਾਮ ਤੇ ਬਣਿਆ ਹੋਇਆ ਹੈ ਆਪਣਾ ਪੇਜ, ਉਹਨੂੰ ਵੀ ਫੋਲੋ ਰੱਖੋ। ਆਪਾਂ ਕੋਈ ਨਾ ਕੋਈ ਉਹਦੇ ਤੇ ਐਕਟੀਵਿਟੀ ਜਿਹੜੀ ਆ ਉਹ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ, ਕਰਦੇ ਰਹੀਦਾ, ਤੇ ਉਹਨੂੰ ਫੋਲੋ ਰੱਖੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਡੇ ਲਈ ਤੁਹਾਡਾ ਸ਼ੇਅਰ ਬਹੁਤ ਕੀਮਤੀ ਆ। ਲਾਈਕ ਵਾਲਾ ਬਟਨ ਦੱਬ ਕੇ ਅੱਗੋਂ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਪੇਜਿਸ ਸਾਡੇ ਜਿਹੜੇ ਫੇਸਬੁੱਕ ਇੰਸਟਾਗ੍ਰਾਮ ਦੇ ਉਹਨਾਂ ਨੂੰ ਫੋਲੋ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਬਾਬਾ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ।
ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਮਾਂ ਕੱਢ ਕੇ ਇੱਥੇ ਅੱਜ ਸਾਡੇ ਕੋਲ ਪਹੁੰਚੇ ਆ ਜੀ, ਤੁਹਾਡੇ ਤੇ ਇੱਕ ਆਵਾਜ਼ ਪਹੁੰਚਾਉਣ ਵਾਸਤੇ ਵੀ ਆਓ ਇਸ ਪਾਸੇ ਨੂੰ ਆਪਾਂ ਤੁਰ ਗਏ ਜੀ, ਹੈ ਨਾ।
ਮਿਹਰਬਾਨੀ ਜੀ, ਮਿਹਰਬਾਨੀ, ਮਿਹਰ
ਤੁਹਾਡਾ ਇਸ ਗੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।